ਤਾਂ ਬਈ ਬਾਜੀ ਬਣੀ ਪਈ ਆ, ਦੇਖੋ ਕਬੂਤਰ ਹੀ ਕਬੂਤਰ ਫਿਰਦਾ। ਲੈ ਦੇਖੋ, ਕਬੂਤਰ ਹੀ ਕਬੂਤਰ ਫਿਰ ਰਿਹਾ। ਮੈਂ ਕਹਿੰਦਾ ਫਿਰਦੇ ਹੋਣਗੇ ਅੱਜ ਪੰਜਾਹ ਕਬੂਤਰ। ਆ ਜਾ ਗਏ ਬਾਈ ਦੋ, ਆ ਦੇਖੋ ਦੋ ਆ ਫਿਰਦੇ ਨੇ, ਤੀਜਾ ਉਹ ਫਿਰਦਾ। ਕਬੂਤਰਾਂ ਆ ਹਰਾ ਪੋਟਾ ਹਰੀ ਪੂੰਛ ਆਪਣਾ ਉੜ ਗਿਆ। ਤੇ ਅੱਜ ਆਪਾਂ ਨੇ ਚਾਰ ਕਬੂਤਰ ਉਡਾਏ ਹੋਏ ਨੇ, ਤੁਹਾਨੂੰ ਦਿਖਾਉਣਾ ਬਾਈ। ਬੈਰੀ ਪੈ ਗਈ ਸੀ ਕਬੂਤਰਾਂ ਨੂੰ, ਆ ਗਿਰ ਗਿਆ ਤਾਂ ਆਪਣਾ ਬੱਚਾ। ਆ ਦੇਖੋ ਸਾਰੇ ਕਿਵੇਂ ਫਿਰਦੇ ਨੇ ਕਬੂਤਰ। ਜੱਸੇ ਉੱਪਰ ਦੇਖ, ਹਰਾ ਪੋਟਾ ਹਰੀ ਪੂੰਛ ਵੀ ਆ ਉਹ ਫਿਰਦਾ, ਦੇਖ ਤਾਂ ਦੇਖੀ ਉੱਪਰ ਸਾਲਾ ਕਿਵੇਂ ਗਿਰਿਆ ਇਹ, ਉਰੇ ਗਿਰ ਗਿਆ ਤਾਂ ਬਾਈ ਕਬੂਤਰ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਾਇਮ ਹੋ ਸਾਰੇ? ਤੇ ਪੰਜ ਛੇ ਕਬੂਤਰ ਡਾਹੇ ਤੇ ਬਾਈ ਬੈਰੀ ਪੈ ਗਈ, ਤੇ ਕੁਝ ਜਿਹੜੇ ਛਤਰੀ ਤੇ ਬੈਠੇ ਤੇ ਉਹ ਵੀ ਗਿਰ ਗਏ, ਜਿਵੇਂ ਆ ਨਵਾਂ ਬੱਚਾ ਗਿਰ ਗਿਆ ਦਾ। ਚਲੋ ਉੱਪਰ ਜਾ ਕੇ ਦੇਖਦੇ ਆਂ ਬਾਈ। ਬਾਜ ਨੇ ਬਹੁਤ ਦੁਖੀ ਕਰੇ ਪਏ ਆ, ਉਹ ਫੇਰ ਕਬੂਤਰ ਮਾਰਿਆ ਤੇ ਉਹ ਦੂਜਾ ਵੀ ਗਿਰ ਗਿਆ ਤਾਂ। ਆਹ ਇਹ ਬਾਜ ਬੜਾ ਜਿਹੜਾ ਕਿੱਥੇ ਆ, ਕਿੱਥੇ ਜਾਂਦਾ? ਉਹ ਗਿਆ ਬਾਈ, ਉਹਦਾ ਫਰਾਟੇ ਜੇ ਮਾਰਦਾ ਸਾਲਾ ਬਹੁਤ ਜ਼ੋਰ ਜ਼ੋਰ ਨਾਲ। ਆ ਦੇਖੋ ਕਬੂਤਰ ਸਾਰੇ ਕਿਵੇਂ ਤੇਜ਼ ਹੋ ਗਏ। ਕੱਛ ਡੂਸੇ ਵਾਲਾ ਕਿੱਥੇ ਗਿਆ ਯਾਰ? ਚਲੋ ਲੱਭੀਏ ਬਾਈ ਪਹਿਲਾਂ ਕਬੂਤਰ। ਜਾਲ ਤੇ ਆ ਗਿਆ ਬਾਈ ਆਪਣਾ ਗੁਲਾਬੀ ਪੋਟਾ, ਗੁਲਾਬੀ ਬਿੱਠ ਦਾ ਕਬੂਤਰ, ਤੇ ਹਰਾ ਪੋਟਾ ਹਰੀ ਪੂੰਛ ਦਾ ਉੜਦਾ ਨਵਾਂ ਉਡਾਇਆ ਜਿਹੜਾ ਲੰਬੂ, ਜਿਹੜਾ ਅੱਗੇ ਤੂਫਾਨ ਨਾਲ ਉੜਦਾ ਹੁੰਦਾ ਆ ਆਉਂਦਾ, ਆ ਦੇਖੋ। ਤੇ ਕੱਛ ਟੂਸੇ ਵਾਲਾ ਵੀ ਉੜਦਾ ਕਾਲੀ ਪੂੰਛ, ਤੁਹਾਨੂੰ ਮੈਂ ਦਿਖਾਉਣਾ। ਆ ਦੇਖੋ ਬੰਬ ਚੱਲਿਆ ਨਾ, ਇਹ ਤਾਂ ਹੀ ਬਾਜ ਪੈਂਦਾ, ਤਾਂ ਹੀ ਚਲਾ ਰਹੇ ਨੇ। ਚਲੋ ਕੋਈ ਨਹੀਂ, ਬੈਠੇ ਆਪਾਂ ਨਿਗਾਹ ਰੱਖਦੇ ਹਾਂ ਹੁਣ ਉਰੇ। ਅਸੀਂ ਤਾਂ ਥੱਲੇ ਚਲੇ ਗਏ ਤੇ ਚਲੋ ਕੋਈ ਚੱਕਰ ਨਹੀਂ, ਦੇਖਦੇ ਆਂ ਭਾਈ। ਬਾਜ ਫੇਰ ਮੁੜਿਆ ਆ, ਦੇਖੋ ਫੇਰ ਬੰਬ ਚੱਲਿਆ। ਆ ਦੇਖੋ, ਇਹ ਪਹਿਲੀ ਵਾਰ ਪੈਂਦਾ ਦੇਖਿਆ। ਇਹ ਜਿਹੜੀ ਇੱਲ ਟਾਈਪ ਜਿਹਾ ਹੁੰਦਾ ਬਾਜ, ਡੱਬਾ ਡੱਬਾ ਜਿਹਾ, ਉਹ ਫਰਾਟੇ ਜੇ ਸੱਪ ਵਾਂਗੂ ਮਾਰਦਾ। ਪਹਿਲੀ ਵਾਰ ਦੇਖਿਆ ਮੈਂ ਜਾਣੀ ਕਿ ਆਪਣੀ ਜ਼ਿੰਦਗੀ 'ਚ ਇੱਕਣ ਪੈਂਦਾ। ਆ ਫਿਰਦਾ ਘੁੰਮਦਾ ਹੁਣ ਕਬੂਤਰ ਸਾਰੇ ਹੀ ਡਰ ਕੇ ਉਹ ਦੇਖੋ ਉੱਚੇ ਲੱਗ ਗਏ। ਦੇਖਦੇ ਆ ਹੁਣ, ਬੰਬ ਚਲਾ ਤਾਂ ਰਹੇ ਆ ਬਾਈ, ਦੇਖਦੇ ਆ ਕਿਆ ਬਣਦਾ। ਇਹ ਬਾਜ ਫੇਰ ਘੁੰਮਿਆ ਆ, ਆਹ ਦੇਖੋ ਬਹੁਤ ਤੇਜ਼ ਆਇਆ ਤਾਂ ਜਾਣੀ ਕਿ ਸੈੱਟ ਨਹੀਂ ਆਇਆ ਇਹ ਤੇ ਕਬੂਤਰ ਡਰ ਕੇ ਸਾਰੇ ਹੀ ਉੱਚੇ ਫਿਰਦੇ ਨੇ ਹੁਣ। ਆਹ ਦੇਖੋ ਉਹਦੇ ਬਾਜ ਦੇ ਮੂਹਰੇ ਮੂਹਰੇ ਕਬੂਤਰ ਫਿਰਦਾ, ਉਹ ਜਾਂਦਾ ਕਬੂਤਰ ਤੇ ਆਹ ਫਿਰਦਾ ਬਾਜ। ਮੈਂ ਪਹਿਲੀ ਵਾਰੀ ਦੇਖਿਆ ਆਹ ਬਾਜ ਪੈਂਦਾ, ਪਹਿਲਾਂ ਬਹਿਰੀ ਦੇਖੀ ਹੈ ਤਿੱਖੇ ਫਰਾਂ ਵਾਲੀ, ਪਰ ਇਹਦਾ ਸਾਈਜ਼ ਹੀ ਬਹੁਤ ਵੱਡਾ ਸਾਲੇ ਦਾ, ਫੰਗ ਵੀ ਚਿਤਲੇ ਜਿਹੇ ਆ। ਉਹ ਦੇਖੋ ਉਹ ਕਬੂਤਰ ਦੇ ਮਗਰੇ ਘੁੰਮਦਾ। ਉਹ ਦੇਖੋ ਮੂਹਰੇ ਕਬੂਤਰ ਆ, ਮਗਰ ਬਾਜ। ਉਹ ਦੇਖੋ, ਉਹ ਦੇਖੋ ਬਾਣੀ। ਆ ਦੇਖੋ ਫਿਰ ਬੰਬ ਚੱਲਦੇ ਆ ਨਾ, ਕਬੂਤਰ ਤੇਜ਼ ਹੋ ਗਏ ਸਾਰੇ। ਇਹਦਾ ਬਾਜ ਲੰਘ ਗਿਆ ਬਾਈ, ਆਪਣਾ ਹਰਾ ਪੋਟਾ ਹਰੀ ਪੂੰਛ ਆ ਗਿਆ। ਤੇ ਕਬੂਤਰ ਦੇਖੋ ਕਿੰਨੇ ਫਿਰਦੇ ਨੇ। ਲੈ ਦੇਖੋ ਚਾਰੇ ਪਾਸੇ ਕਬੂਤਰ ਹੀ ਕਬੂਤਰ ਨੇ। ਦੇਖੋ ਪੰਜਾਹ ਸੱਠ ਉੜੇ ਹੋਏ ਨੇ ਅੱਜ ਪਿੰਡ ਕਬੂਤਰ। ਚਲੋ ਵਧੀਆ ਬਾਈ, ਵੱਧ ਦਾ ਹੀ ਭਾਅ ਹੈ ਨਾ, ਪਿੰਡ ਦੇ ਜਿੰਨੇ ਵਧੀਆ ਉੜਨਗੇ ਵੱਧ ਉੜਨਗੇ। ਆਹ ਦੇਖੋ ਓਕੇ ਰਿਪੋਰਟ।
ਚਲੋ ਹੁਣ ਚੱਲਦੇ ਆਂ ਆਪਾਂ ਥੱਲੇ ਨੂੰ। ਆਪਣਾ ਗੁਲਾਬੀ ਬਗਲ ਹਰੇ ਟੂਸੇ ਦਾ ਉੱਡ ਰਿਹਾ ਤੇ ਉਹ ਚਲੋ ਨੀਵਾਂ ਹੋਏ ਤੇ ਬਾਅਦ ਚੋਂ ਦੇਖਦੇ ਆ ਉਹਨੂੰ, ਕਿਉਂਕਿ ਅੱਜ ਦੂਜਾ ਹੀ ਦਿਨ ਆ ਉਹਦਾ ਕੱਢੇ ਦਾ। ਹੁਣ ਚੱਲੇ ਬਾਈ ਆਪਾਂ ਮੋਟਰ ਤੇ ਰੋਟੀ ਫੜਾਉਣ, ਕਿਉਂਕਿ ਜੇਸੀਬੀ ਲੱਗੀ ਹੋਈ ਆ ਨਾ ਪਾਈਪਲਾਈਨ ਜੀ ਪੱਟਣ। ਤੇ ਹੁਣ ਜਾਣੇ ਆ। ਕਬੂਤਰ ਆਪਣਾ ਕੱਛ ਟੂਸੇ ਵਾਲਾ ਉੱਚਾ ਫਿਰਦਾ ਸੀ, ਆ ਗਿਆ, ਦੇਖ ਲਿਆ ਉਹ। ਹੁਣ ਮਾੜੀ ਜੀ ਮਨ ਨੂੰ ਤਸੱਲੀ ਹੋਈ ਆ। ਸਾਨੂੰ ਐਂ ਤਾਂ ਕਿਤੇ ਬਾਜ ਤੋਂ ਡਰਦਾ ਭੱਜ ਭੁੱਜ ਨਾ ਗਿਆ ਹੋਵੇ ਜਾਂ ਬਾਜ ਨੇ ਨਾ ਸਿੱਟਤਾ ਹੋਵੇ ਜਿਵੇਂ ਦੂਜੇ ਕਬੂਤਰ ਸਿੱਟਤੇ ਆ ਨਾ। ਤੇ ਚਲੋ ਕੋਈ ਚੱਕਰ ਨਹੀਂ, ਆ ਗਿਆ ਹੁਣ। ਹੁਣ ਚੱਲਦੇ ਆਂ ਆਪਾਂ ਮੋਟਰ ਤੇ ਨੂੰ। ਦੇਖੋ ਤਾਂ ਬਾਈ ਇੰਨੀ ਪੱਟੀ ਗਈ, ਸਾਢੇ ਚਾਰ ਫੁੱਟ ਨੀਵੀਂ ਹੈ। ਆਹ ਲਾਈਨ ਪੱਟੀ ਗਈ, ਉਧਰੋਂ ਉਹ ਪੱਟੀ ਗਈ ਤੇ ਉਹ ਉੱਥੇ ਤੱਕ ਪੱਟਣੀ ਹੈ। ਲੱਗ ਜੂਗੀ ਅੱਜ ਸਾਰੀ ਦਿਹਾੜੀ ਅੱਜ, ਜਾਣੀ ਕਿ ਪੈਪ ਚੱਲਦੇ ਹੋ ਜਾਣਗੇ ਅੱਜ ਦੀ ਅੱਜ। ਮੋਟਰ ਤੋਂ ਸਿੱਧਾ ਪਹੁੰਚ ਗਏ ਬਾਈ ਗਰਾਊਂਡ 'ਚ ਤੇ ਆ ਵਾਲੀਬਾਲ ਵਾਲੇ ਪੋਲ ਬਣਾਏ ਆ। ਉਹ ਪੋਲ ਦੇ ਉੱਪਰ ਪੋਲ ਚੜਾ ਕੇ ਨੈਟ ਨੂੰ ਟਾਈਟ ਕਰਨੇ ਨੂੰ, ਟਾਈਟ ਖੁੱਲਾ ਕਰਨੇ ਨੂੰ। ਆਹ ਦੇਖੋ ਟਾਇਰ ਲਾਤੇ ਇਹਦੇ ਘੁੰਮਣੇ ਵਾਲੇ, ਆਹ ਕਸਣੇ ਵਾਲੇ ਲਾਤਾ, ਤਾਰ ਪੈ ਜੂਗੀ ਵਿੱਚ। ਤੇ ਚਲੋ ਹੁਣ ਪੋਲ ਪੂਲ ਲਾ ਦਈਏ ਪਹਿਲਾਂ। ਤੇ ਕਬੂਤਰ ਬਾਈ ਆਪਣੇ ਆ ਗਏ ਤੇ ਗਿਆਰਾਂ ਕੁ ਵਜੇ ਨੂੰ ਕੱਛ ਟੂਸੇ ਵਾਲਾ। ਬਾਕੀ ਪਹਿਲਾਂ ਆ ਗਏ ਤੁਸੀਂ ਦੇਖੀਆਂ, ਬਹਿਰੀ ਪੈਣ ਲੱਗ ਗਈ ਸੀ ਤੇ ਉਹ ਬੰਦ ਬੁੰਦ ਕਰਕੇ ਆ ਗਏ। ਤੇ ਚਲੋ ਇੱਥੇ ਕੰਮ ਨਿਬੇੜੀਏ ਪਹਿਲਾਂ। ਉਹ ਵੀ ਨਾਲ ਲੱਗਦੀ ਆ ਗਏ ਅਚਾਰ ਚਕਾਉਣ, ਬਸ ਰਹਿ ਗਿਆ ਥੋੜਾ ਜਿਹਾ, ਦਸ ਕੁ ਦਿਨ ਦਾ ਅਚਾਰ ਆ, ਖੁੰਝਾ ਜਿਹਾ ਰਹਿ ਗਿਆ। ਇੱਕ ਪੰਡ ਰੱਖਦੀ, ਦੂਜੀ ਤਿਆਰ ਹੈ, ਉਹ ਤੋਂ ਬਾਅਦ ਚੱਲਦੇ ਆ ਘਰ ਨੂੰ। ਹੁਣ ਆ ਗਏ ਬਾਈ ਕਬੂਤਰਾਂ ਵੱਲ। ਮੌਸਮ ਫੇਰ ਖਰਾਬ ਹੋ ਰਿਹਾ ਤੇ ਚੂਚਿਆਂ ਨੂੰ ਕੱਢੀਏ ਬਾਹਰ। ਆ ਜਾਓ ਬਈ, ਆ ਜਾਓ, ਆ ਜਾਓ, ਆ ਜਾਓ। ਦੇਖੋ ਫਿਰ ਹੈਂ ਹੈਂ ਤੂਫਾਨ ਵੇਲੇ ਬਣੇ ਪਏ ਨੇ ਸਾਰੇ, ਫਿਰੀ ਜਾਣਗੇ ਹੁਣ, ਚੁੱਕ ਚੱਕ ਲੈਣਗੇ। ਤੇ ਦੋ ਚਾਰ ਕਬੂਤਰ ਕੱਟ ਕਰਨੇ ਵਾਲੇ ਆ ਬਾਈ, ਉਹ ਕਰਦੀ ਹੈ ਹਰੇ ਸਾਤੇ ਵਾਲੀ ਕਬੂਤਰੀ ਨਵੀਂ ਡਾਈਏ, ਜਿਹੜੇ ਉੱਪਰੋਂ ਤਿੰਨ ਕਬੂਤਰੀਆਂ ਥੱਲੇ ਲੈ ਕੇ ਆਂਦੀਆਂ, ਡਾਉਨੇ ਆ ਉਹਨਾਂ ਨੂੰ। ਇੱਕ ਨੂੰ ਡਾਵਾਂਗੇ ਅੱਜ, ਫੇਰ ਇੱਕ ਨੂੰ ਕੱਲ ਨੂੰ, ਇੱਕ ਨੂੰ ਪਰਸੋਂ ਨੂੰ, ਫਿਰ ਤਿੰਨੇ ਇਕੱਠੀਆਂ। ਠੀਕ ਹੈ। ਐਸੇ ਜਿਹੜੇ ਕੱਟ ਕਰਨੇ ਵਾਲੇ ਆ ਤੈਨੂੰ ਪਤਾ ਆ, ਲਾਲ ਸਿਰੀ ਜੀ ਆ, ਲਾਲ ਚੀਨੀ ਲਿਆ ਪੰਜ ਚਾਰ ਜਿਹੜੇ ਕੱਟ ਕਰਨੇ ਵਾਲੇ ਉਹਨਾਂ ਨੂੰ ਕੱਟ ਕਰੀਏ। ਫੜਾ ਦੇ ਉਰੇ ਕਿ ਅੰਦਰੇ ਕਰ ਦਈਏ ਕੱਟ? ਅੰਦਰੇ ਕਰ ਦਿੰਦੇ ਆ। ਚੱਲ ਕਬੂਤਰੀ ਫੜ ਲਈ ਬਈ, ਵੀਹ ਨੰਬਰ ਠੱਲ, ਚਿੱਟੀਆਂ ਅੱਖਾਂ ਤੇ ਖੱਬਾ ਹਰਾ ਸਾਤ ਆ ਇਹਦੇ, ਠੀਕ ਹੈ। ਤੇ ਇਹਨੂੰ ਡਾਉਨੇ ਆ, ਡਾਉਣ ਲੱਗੇ ਆ। ਇਹ ਵੀ ਪਿਛਲੀਆਂ ਗਰਮੀਆਂ ਦੀ ਉਡਾਈ ਹੋਈ ਆ। ਚੱਲ ਬਈ ਚੱਲ ਚੱਲ ਚੱਲ, ਲੈ ਵੀ ਹੋ ਗਈ ਸਿੱਧੀ। ਇਹਦਾ ਸਾਲੇ ਜਿਹੜੇ ਪੁਰਾਣੇ ਨੇ ਉਹ ਤਾਂ ਪੁਰਾਣੇ ਹੀ ਨੇ ਹਨਾ। ਇਹ ਵੀ ਬਾਈ ਆਪਣੀ ਚੱਪ ਦੀ ਪੱਠੀ ਆ। ਬਾ ਪੰਜ ਸੱਤ ਗੇੜੇ ਕੱਢ ਲੂ, ਘਰੇ ਦਿਖਾਉਣਾ ਇਹਨੂੰ ਅੱਜ। ਤੁਹਾਨੂੰ ਦਿਖਾ ਦਿੰਨੇ ਕਿੱਧਰ ਗਈ। ਆ ਫਿਰਦੀ ਆ, ਉੜੀ ਸੋਹਣਾ ਹੈ ਪਿਛਲੀ ਵਾਰ ਵੀ ਹੈ ਨਾ, ਬਿਮਾਰ ਹੋ ਗਈ ਸੀ ਤਾਂ ਆਪਾਂ ਬੰਦ ਕਰਤੀ ਸੀ ਹੈ ਨਾ। ਕਿੱਧਰ ਹੈ ਇੱਕ ਆ ਆ ਦੇਖੋ ਹਰਾ ਸਾਤਾ, ਬਹੁਤ ਟਾਈਮ ਬਾਅਦ ਉਡਾਈ ਆ। ਸਬਜ਼ੀਆਂ ਸੁਬਜ਼ੀਆਂ ਵੀ ਲੱਗੀਆਂ ਹੋਈਆਂ ਬਾਈ ਉਰੇ। ਇੱਕ ਮਿੰਟ ਤੁਹਾਨੂੰ ਇੱਕ ਵਾਰੀ ਦਿਖਾ ਦਾਂ, ਉਹਦੇ ਬਾਅਦ ਬੱਚਿਆਂ ਨੂੰ ਚੋਗਾ ਚੁੱਗਾ ਦੇ ਦਈਏ ਹੱਥ ਨਾਲ। ਇੱਕ ਮਿੰਟ ਕਿੱਥੇ ਗਾ? ਹੂੰ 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 ਕੋਠੇ ਵਾਲਿਆਂ ਦਾ ਪਤਾ ਲੱਗ ਜਾਂਦਾ, ਹੁਣ ਥੱਲੇ ਆਪਾਂ ਅਲਝ ਜਾਂਦੇ ਆ ਨਾ। ਆ ਫਿਰਦੀ ਆ, ਆ ਜਾਂਦੀ ਆ ਬਾਈ। ਚਲੋ ਉੜਨ ਦੋ ਹਲੇ ਉਹਨੂੰ। ਲੈ ਬਾਈ ਚੱਲ ਪਿਆ ਜਾਲ ਸਫਾਈ ਦਾ ਕੰਮ, ਖੁੱਡੇ ਖੱਡੇ ਸਫਾਈ ਦਾ ਐ ਚੰਗੀ ਤਰ੍ਹਾਂ। ਓਕੇ ਰਿਪੋਰਟ। ਤੇ ਨਾਲੇ ਚੋਗਾ ਦੇਈ ਜਾਂਦੇ ਆ, ਦਾਲਾਂ ਦੂਲਾਂ ਨੇ, ਸਰੋਂ ਆ ਵਿੱਚ, ਤੇ ਦਿੰਨੇ ਆ ਬੱਚੇ ਨੂੰ ਚੋਗਾ ਫਿਰ, ਠੀਕ ਆ। ਕਬੂਤਰ ਖੋਲੇ ਹੋਏ ਨੇ ਬਾਹਰ ਅੱਜ। ਚੋਗਾ ਚੁੱਗਾ ਦੇਤਾ ਬਾਈ। ਆਹ ਦੇਖ ਲਓ ਹਰੀ ਕੱਛ ਗੁਲਾਬੀ ਕੱਛ, ਇਹ ਵੀ ਖੁੱਲੀ ਛੱਡੀ ਹੈ, ਮੈਂ ਕਿਹਾ ਬੇੜਾ ਬੂੜਾ ਦੇਖ ਲਓ। ਤੇ ਸਫਾਈ ਕਰ ਰਹੇ ਆ ਜਾਲ ਦੀ ਐਨ ਚੰਗੀ ਤਰ੍ਹਾਂ। Okay report. ਤੇ ਕਬੂਤਰੀ ਉੜਦੀ ਆ ਬਾਈ ਇੱਧਰ ਕਿਤੇ ਨੀਵੀਂ ਨੀਵੀਂ, ਪਤਾ ਨਹੀਂ ਬੈਠ ਗਈ, ਜਾਣੀ ਕਿ ਇੱਧਰ ਆਈ ਨਹੀਂ ਦੁਬਾਰਾ। ਕਬੂਤਰ ਤਾਂ ਫਿਰ ਰਹੇ ਨੇ ਸਾਰੇ। ਓ ਬਾਈ ਸਾਫ ਸਫਾਈ ਕਰਕੇ ਆ ਦੇਖੋ ਜਾਲ ਹੁਣ ਸਾਫ ਹੈ ਨਾ ਐਨ। ਦਾਣੇ ਦੂਣੇ ਪਾ ਤੇ ਪਾਣੀ ਚੇਂਜ ਕਰਤਾ ਇਹਨਾਂ ਦਾ। ਤੇ ਕਬੂਤਰੀ ਹਲੇ ਆਈ ਨਹੀਂ, ਕੋਈ ਚੱਕਰ ਨਹੀਂ, ਲੱਗੀ ਹੋਈ ਆ ਆਪਣੇ ਪੱਕੀ। ਤੇ ਆਹ ਨੀਲਾ ਦੇਖ ਲਓ, ਨੀਲਾ ਲੱਗ ਗਿਆ ਉਡਾਰੀਆਂ ਮਾਰਨ, ਹੁਣ ਉੱਪਰ ਜਾਊਗਾ ਇਹ ਵੀ ਇੱਕ ਅੱਧੇ ਦਿਨ ਚ। ਓਕੇ ਰਿਪੋਰਟ। ਚਲੋ ਕਰ ਦਈਏ ਬੰਦ ਹੁਣ। ਜੱਸਾ ਗਿਆ ਹੈ ਉੱਪਰ ਜਾਲ ਚੋਂ ਬਚੇ ਲਾਉਣ। ਚਲੋ ਇਹਨੇ ਬੈਠਣ ਦੋ ਇਹਨਾਂ ਨੂੰ, ਆਪਾਂ ਕਰੀਏ ਹੋਰ ਕੋਈ ਕੰਮ ਕਾਰ। ਆਪਾਂ ਬਾਈ ਆ ਗਏ ਫੇਰ ਪਿੱਛੇ, ਦੁੱਧ ਦੱਧ ਲਾਈ ਫਿਰਦੇ ਆ ਨਾਲੇ। ਤੇ ਆਪਣੀ ਕਬੂਤਰੀ ਫਿਰਦੀ ਆ ਹਰੇ ਸਾਤੇ ਵਾਲੀ, ਉੱਚੀ ਲੱਗੀ ਫਿਰਦੀ ਆ, ਤੁਹਾਨੂੰ ਦਿਖਾ ਦਿੰਨੇ ਆ। ਕਬੂਤਰ ਤਾਂ ਹੀ ਬਾਹਰ ਕੱਢੇ ਨੇ ਹੁਣ। ਕਿੱਧਰ ਗਈ ਇਸੇ?
ਲੰਬਾ ਗੇੜਾ ਦਿੰਦੇ ਥੋੜਾ ਜਿਹਾ।
ਲੰਬਾ ਗੇੜਾ ਤਾਂ ਦੰਦੀ, ਅੱਜ ਪਹਿਲਾ ਦਿਨ ਹੈ ਨਾ ਉਹਦਾ, ਕਿਤੇ ਹੋਰ ਪਾਸੇ ਲੰਬਾ ਗੇੜਾ ਨਾ ਦੇ ਜਾਵੇ।
ਕਿਤੇ ਬਾਹਲਾ ਹੀ ਲੰਬਾ ਗੇੜਾ ਦੇ ਜੇ।
ਹਾਂ ਦੇ ਲੈ ਗੇੜਾ ਹੋ ਜਾਵੇ ਕਿਤੇ ਹੈ। ਕਬੂਤਰ ਤਾਂ ਨਿਕਲੇ ਬਾਹਰ। ਹੁਣ ਤਾਂ ਇੱਕ ਵਾਰੀ ਕਬੂਤਰ ਦੇਖਣ ਦੀ ਲੋੜ ਆ, ਹੁਣ ਤਾਂ ਜਦੇ ਆ ਕੇ ਗਿਰਨਾ ਠਾਹ ਦੇ ਕੇ। ਆਈ ਨਹੀਂ ਹਲੇ, ਰੁਕ ਜਾਓ ਬਾਈ ਇੱਕ ਮਿੰਟ, ਆ ਜਾਣ ਦਿਓ ਯਾਰ। ਆ ਜਾ, ਆਓ ਆ ਗਈ ਬਾਈ, ਆਓ ਆ ਗਈ, ਆ ਫਿਰਦੀ ਆ, ਦੇਖ ਲੈ ਕਬੂਤਰ ਇਹਨੇ। ਆ ਗਈ ਆ ਗਈ ਆ ਗਈ ਆ ਗਈ। ਮਾੜਾ ਜਿਹਾ ਆ ਜਾ ਉਰੇ ਨੂੰ।
ਤੇਰੇ ਉੱਧਰ ਜਾਣ ਦੀ ਦੇਰ ਤੀ ਜਦੇ ਆ ਗਈ, ਦੇਖ ਲਾ। ਹੁਣ ਸਾਲੀ ਫੇਰ ਚਲੇ ਗਈ ਉੱਧਰ। ਆ ਗਈ, ਆ ਗਈ, ਆ ਗਈ। ਆਹ ਫਿਰਦੀ ਆ ਬਾਈ, ਬਾਟਾਂ ਵੱਢਦੀ ਫਿਰਦੀ ਐ ਤਾਂ। ਇਹ ਲੰਬੂ ਦੀ ਭੈਣ ਹੈ ਬਾਈ, ਤੂਫਾਨ ਦੀ, ਸੌਰੀ, ਤੂਫਾਨ ਦੀ ਦੂਜੀ ਝੋਲੀ ਦੀ। ਤੂਫਾਨ ਤੇ ਇਹਦੇ ਮਾਂ-ਬਾਪ ਸੇਮ ਨੇ, ਦੂਜੀ ਝੋਲੀ ਦੀ। ਕਿੱਧਰ ਗਈ ਹੁਣ? ਆ ਆ ਗਈ, ਆ ਗਈ, ਆਹ ਦੇਖੋ, ਆ ਜਾਣਾ। ਕਿੰਨੀ ਤਿੱਖੀ ਫਿਰਦੀ ਆ ਨਾ। ਪਿਛਲੀ ਵਾਰ ਵੀ ਸੋਹਣਾ ਪੰਜ ਸੱਤ ਘੰਟੇ ਲਾ ਦਿੰਦੀ ਤੀ ਹੁੰਦਾ। ਕੋਈ ਨਹੀਂ, ਕੱਲ ਨੂੰ ਕੱਢਾਂਗੇ ਇਹਨਾਂ ਨੂੰ। ਕਿੱਧਰ ਗਈ ਸਾਲੀ? ਚਲੋ ਭਾਈ ਦੇਖੀਏ, ਤਾਰ ਲਈਏ ਪਹਿਲਾਂ। ਹੁਣ ਆ ਗਏ ਬਾਈ ਕਬੂਤਰਾਂ ਕੋਲ ਤੇ ਪਾਣੀ ਦੇ ਦਈਏ ਆਪਾਂ ਇਹਨਾਂ ਨੂੰ, ਬੱਚਿਆਂ ਨੂੰ। ਆ ਦਾਲਾਂ ਜਿਹੀਆਂ ਤਾਂ ਥੋੜੀਆਂ ਬਚ ਗਈਆਂ, ਕੱਲ ਨੂੰ ਦੇ ਦਾਂਗੇ। ਹੁਣ ਇਹਨੂੰ ਇੱਥੇ ਰੱਖ ਦਿੰਦੇ ਹਾਂ ਖੂੰਜੇ 'ਚ, ਢੱਕ ਦਾਂਗੇ ਤੇ ਪਾਣੀ ਦੇ ਦਈਏ ਹੁਣ ਬੱਚਿਆਂ ਨੂੰ। ਕਬੂਤਰੀ ਬਾਈ ਆਈ ਨਹੀਂ ਆਪਣੀ, ਖੜ ਜਾ, ਇੱਥੇ ਵੀ ਦੇਖ ਲਈਏ। ਨਾ ਆਈ ਨਹੀਂ, ਕਿਸੇ ਪਾਸੇ ਬੈਠ ਬੂਠ ਗਈ ਹੋਣੀ ਆ ਉਹ। ਤੇ ਚਲੋ ਦਈਏ ਬੱਚਿਆਂ ਨੂੰ ਪਾਣੀ ਪਹਿਲਾਂ ਤਾਂ। ਜੈਸੇ ਬਾਲ ਦੇ ਬਈ ਲਾਈਟ। ਚੱਪ ਨੂੰ ਦੇਣਾ ਆਪਾਂ, ਚੱਪ ਬੱਚੇ ਨੂੰ ਮੇਨ ਉਹੀ ਪਾਲਣਾ ਆਪਾਂ ਨੇ। ਬਾਕੀ ਓਕੇ ਰਿਪੋਰਟਾਂ ਸਾਰਿਆਂ ਨੂੰ ਦੇ ਦਈਏ ਇੱਕ ਵਾਰੀ, ਨੀਲੇ ਨੂਲੇ ਨੂੰ। ਚਲੋ ਜੀ ਮਿੱਤਰੋ, ਦਈਏ ਪਾਣੀ ਪਹਿਲਾਂ। ਹਾਂ ਨੂਰੀ, ਇੱਕ ਬੱਚਾ ਰਹਿ ਗਿਆ ਬਾਈ ਪਾਣੀ ਦੇਣ ਤੇ। ਦਿਖਾਈ ਤਾਂ ਕਰਾਂ।
ਡੱਬਾ।
ਡੱਬਾ, ਡੱਬਾ ਬਣਿਆ ਪੂਰਾ ਡੱਬਾ ਇਹ ਆ। ਇਹਦਾ ਭਾਈ ਇਹ ਕਾਲਾ ਡੱਬਾ ਹੈ ਨਾ।
ਹਾਂ।
ਚਲੋ ਇਹਨੂੰ ਵੀ ਦੇ ਦਈਏ ਬਾਈ ਪਾਣੀ ਤੇ ਫਿਰ ਜਿੰਦਾ ਜਿੰਦਾ ਲਾਈਏ। ਸਿੱਟਦੇ ਸਿੱਟਦੇ ਆਂਡੇ। ਉਹ ਕਬੂਤਰੀ ਨੇ ਬਾਈ ਆਂਡੇ ਧਰ ਲਏ ਤੇ ਉਹ ਸਿੱਟਣ ਲੱਗੇ ਆ। ਸਿੱਟਦੀ ਹੁਣ ਬਚੇ ਬੁਚੇ ਤੇ ਲੈਣੇ ਨਹੀਂ ਹੈਗੇ ਯਾਰ। ਤਿੰਨ ਚਾਰ ਦਿਨ ਹੋ ਗਏ ਰੱਖਿਆ ਨੂੰ ਹਨਾ।
ਹਾਂ।
ਆਇਆ ਫਿਰ ਬਚੇ ਜੇ ਬਣਨ ਲੱਗ ਜਾਣੇ ਆ। ਚਲੋ ਜੀ ਮਿੱਤਰੋ, ਸਾਰੇ ਬੱਚਿਆਂ ਦੇ ਤਾਂ ਪਾਣੀ, ਆਂਡੇ ਉਂਡੇ ਵੀ ਚੱਕ ਤੇ ਲਾਈਟ ਵੀ ਮਚਾਤੀ ਤੇ ਹੁਣ ਆਪਾਂ ਕੁੰਡਾ ਲਾ ਦਈਏ, ਦੋਨੇ ਕੁੰਡਿਆਂ ਨੂੰ ਲਾਈਏ ਜਿੰਦਾ ਤੇ ਚੱਲਦੇ ਹਾਂ ਆਪਾਂ ਉਧਰ। ਮਿਲਾਂਗੇ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਿਲਦੇ ਹਾਂ ਅਗਲੇ ਵਲੌਗ 'ਚ।